ਖਬਰ ਲੈਂਦੇ ਹਾਂ ਬਸੀ ਪਠਾਣਾ ਤੋਂ, ਜਿੱਥੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਦੇ ਵੱਲੋਂ ਸ਼ਹਿਰ ਦੇ ਵਾਰਡ ਨੰਬਰ ਛੇ ਦੇ ਵਿੱਚ ਟੁੱਟੀਆਂ ਹੋਈਆਂ ਗਲੀਆਂ ਅਤੇ ਸੜਕਾਂ ਦਾ ਨਿਰਮਾਣ ਕਾਰਜ ਸ਼ੁਰੂ ਕਰਵਾ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਲੋਕਾਂ ਦੇ ਵੱਲੋਂ ਬਹੁਤ ਸਮਾਂ ਤੋਂ ਇਸ ਸੰਬੰਧੀ ਸ਼ਿਕਾਇਤਾਂ ਮਿਲ ਰਹੀਆਂ ਸੀ ਅਤੇ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੇ ਵਿਕਾਸ ਕਾਰਜ ਪਹਿਲਾਂ ਵੀ ਕਰਵਾਏ ਗਏ ਹਨ ਅਤੇ ਸ਼ਹਿਰ ਦੇ ਨਿਰਮਾਣ ਦੇ ਲਈ ਜੋ ਵੀ ਹੋਰ ਕਾਰਜ ਹੋਣਗੇ, ਉਹ ਸਾਰੇ ਪੂਰੇ ਕਰਨਗੇ। ਉਹਨਾਂ ਨੇ ਕਿਹਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਜੋ ਉਪਰਾਲੇ ਕੀਤੇ ਜਾ ਰਹੇ ਹਨ, ਮੈਂ ਉਹਨਾਂ ਉਪਰਾਲਿਆਂ ਅਤੇ ਵਾਅਦਿਆਂ ਤੇ ਖਰਾ ਉਤਰਾਂਗਾ। ਜੋ ਕੰਮ ਮੇਰੇ ਅਧੀਨ ਨੇ, ਉਹ ਮੈਂ ਸਾਰੇ ਕਰਕੇ ਰਹਾਂਗਾ। ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਉਣ ਦੇਵਾਂਗਾ। ਇਸ ਮੌਕੇ ਤੇ ਵਿਧਾਇਕ ਹੈਪੀ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਤੁਸੀਂ ਆਪ ਹੀ ਦੇਖੋ ਸੁਣੋ।
ਤੁਹਾਡਾ ਵੀ ਪੱਕਾ ਹੀ ਸਵਾਲ ਹੈ। ਚਲੋ, ਅਹ ਸਭ ਤੋਂ ਪਹਿਲਾਂ ਬਹੁਤ-ਬਹੁਤ ਮੁਬਾਰਕਬਾਦ ਆ ਬਸੀ ਪਠਾਣਾ ਸ਼ਹਿਰ ਦੇ ਅਹ ਲੋਕਾਂ ਨੂੰ, ਬਸੀ ਪਠਾਣਾ ਸ਼ਹਿਰ ਨੂੰ। ਇਹ ਸਾਡੇ ਦਾਣਾ ਮੰਡੀ ਪੁਰਾਣੀ ਇੱਥੇ ਹੁੰਦੀ ਹੈ ਸੀ, ਹੁਣ ਵੀ ਅਹ ਬਹੁਤ ਸਾਰੇ ਸਾਡੇ ਆੜ੍ਹਤੀ ਸਾਹਿਬਾਨਾਂ ਦੀਆਂ ਦੁਕਾਨਾਂ ਨੇ ਤੇ ਇਹ ਸਾਡੀ ਮਾਰਕੀਟ ਜਿਹੜੀ ਆ, ਇਹ ਕੋਈ ਸਮਿਆਂ ਦੇ ਵਿੱਚ ਬਹੁਤ ਰੌਣਕ ਵਾਲੀ ਮਾਰਕੀਟ ਹੋਇਆ ਕਰਦੀ ਸੀ। ਸੋ ਅਹ ਰਸਤੇ ਖਰਾਬ ਹੋਣ ਕਰਕੇ, ਪੱਟ ਪਟਈਆ ਹੋਣ ਕਰਕੇ ਬਹੁਤ ਲੋਕਾਂ ਦੀ ਆਵਾਜਾਈ ਜਿਹੜੀ ਆ ਉਹ ਘਟੀ ਆ। ਸੋ ਅੱਜ ਇੱਕ ਅਹ, ਜਿਵੇਂ ਸ਼ਹਿਰ ਦੇ ਵਿੱਚ ਅਸੀਂ ਹਰ ਰੋਜ਼ ਨਵੀਂ ਕਿਤੇ ਨਾ ਕਿਤੇ ਕੋਈ ਉਦਘਾਟਨ ਕਰਦੇ ਹਾਂ, ਹਰ ਰੋਜ਼ ਨਵਾਂ ਕੋਈ ਨਾ ਕੰਮ ਕਰਦੇ ਹਾਂ। ਇਸ ਗਲੀ ਦਾ ਉਦਘਾਟਨ ਜਿਹੜਾ ਅੱਜ ਕੀਤਾ ਗਿਆ ਸਾਰੀ ਸੰਗਤ ਵੱਲੋਂ, ਸ਼ਹਿਰ ਵਾਸੀਆਂ ਵੱਲੋਂ, ਤੇ ਅਹ, ਜਿਹੜੀ ਲੋਕ ਟਾਇਲ ਇੱਥੇ ਲੱਗ ਕੇ ਬਹੁਤ ਸੋਹਣੀ ਗਲੀ ਜਿਹੜੀ ਆ ਉਹ ਬਣਾ ਦੇਣੀ ਹੈ, ਰਸਤਾ ਬਣਾਉਣਾ। ਤੇ ਇੱਕ ਮੈਂ ਖਾਸੀਅਤ ਦੱਸੂਗਾ, ਵਾਲ ਟੂ ਵਾਲ ਬਣਨੀ ਹੈ, ਕੰਧ ਤੋਂ ਉੱਧਰਲੀ ਕੰਧ ਤੱਕ, ਮਤਲਬ ਬਹੁਤ ਚੌੜੀ ਤੇ ਖੁੱਲ੍ਹੀ ਬਣ ਜਾਣੀ ਹੈ। ਤੇ ਮੇਰੀ ਇੱਕ ਹੋਰ ਬੇਨਤੀ ਹੈ, ਜੇ ਕਨੈਕਸ਼ਨ ਕਿਸੇ ਨੇ ਲੈਣਾ ਹੈਗਾ ਇੱਥੇ ਨਾਲ ਸੀਵਰੇਜ ਦਾ, ਤਾਂ ਨਾਲ ਦੀ ਨਾਲ ਲੈ ਲੈਣਗੇ। ਸੋ ਇਹ ਸ਼ਹਿਰ ਦੇ ਨਾਲ ਕੀਤਾ ਹੋਇਆ ਅਸੀਂ ਆਪਣਾ ਵਾਅਦਾ ਜਿਹੜਾ ਉਹ ਪੂਰਾ ਕਰਦੇ ਹਾਂ ਕਿ ਸ਼ਹਿਰ ਦੇ ਵਿੱਚ ਕੋਈ ਰਸਤਾ ਜਿਹੜਾ ਆ ਉਹ ਕੱਚਾ ਨਹੀਂ ਰਹਿਣ ਦੇਵਾਂਗੇ। ਅਹ ਜਿਹੜਾ ਟੁੱਟਿਆ ਫੁੱਟਿਆ ਹੈਗਾ ਉਹਨੂੰ ਵੀ ਸਹੀ ਕਰਾਂਗੇ ਤੇ ਅਮ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜਾ ਅਹ ਰਸਤਿਆਂ ਦਾ ਉਦਘਾਟਨ ਵੀ ਕਰਾਂਗੇ ਤੇ ਕੰਮ ਵੀ ਕਰਾਂਗੇ ਤੇ ਉਹਨਾਂ ਨੂੰ ਸਿਰੇ ਵੀ ਚੜਾਵਾਂਗੇ। ਤੇ ਬਹੁਤ ਅਹ ਵਧੀਆ ਤਰੀਕੇ ਨਾਲ ਸਾਡਾ ਬਣਾਇਆ ਜਾ ਰਿਹਾ ਰਸਤਾ। ਮੈਂ ਇੱਥੇ ਜਿਹੜੇ ਸਾਡੇ ਸਾਥੀ ਦੁਕਾਨਦਾਰ ਸਾਡੇ ਹੈਗੇ ਨੇ, ਸਾਡੇ ਹੋਰ ਵੀ ਸਾਥੀ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਭਾਈ ਆਪਣਾ ਘਰ ਦਾ ਕੰਮ ਹੈ ਇਹ, ਤੁਸੀਂ ਵੀ ਦੇਖ ਕੇ ਨਾਲ ਕੋਲ ਖੜ੍ਹ ਕੇ ਬਣਵਾਉਣਾ। ਜੇ ਕੋਈ ਕਮੀ ਪੇਸ਼ੀ ਆ, ਕਈ ਵਾਰੀ ਰਹਿ ਜਾਂਦੀ ਆ, ਆਪਾਂ ਉਹਨੂੰ ਰੋਕ ਕੇ ਉਹਨੂੰ ਸਹੀ ਕਰਾਈਏ। ਬਾਰ-ਬਾਰ ਅਹ, ਪੱਟ ਪਟਾ ਜਿਹੜਾ ਉਹ ਹੋਣਾ ਔਖਾ ਹੈ। ਬਹੁਤ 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 ਧੰਨਵਾਦ ਜੀ।
Aone punjabi TV ਲਈ ਬਸੀ ਪਠਾਣਾ ਤੋਂ ਸਾਹਿਬ ਮੜਕਨ ਦੀ ਰਿਪੋਰਟ। ਖਬਰ ਲੈਂਦੇ ਹਾਂ ਬਸੀ ਪਠਾਣਾ ਤੋਂ, ਜਿੱਥੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਦੇ ਵੱਲੋਂ ਸ਼ਹਿਰ ਦੇ ਵਾਰਡ ਨੰਬਰ ਛੇ ਦੇ ਵਿੱਚ ਟੁੱਟੀਆਂ ਹੋਈਆਂ ਗਲੀਆਂ ਅਤੇ ਸੜਕਾਂ ਦਾ ਨਿਰਮਾਣ ਕਾਰਜ ਸ਼ੁਰੂ ਕਰਵਾ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਲੋਕਾਂ ਦੇ ਵੱਲੋਂ ਬਹੁਤ ਸਮਾਂ ਤੋਂ ਇਸ ਸੰਬੰਧੀ ਸ਼ਿਕਾਇਤਾਂ ਮਿਲ ਰਹੀਆਂ ਸੀ ਅਤੇ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੇ ਵਿਕਾਸ ਕਾਰਜ ਪਹਿਲਾਂ ਵੀ ਕਰਵਾਏ ਗਏ ਹਨ ਅਤੇ ਸ਼ਹਿਰ ਦੇ ਨਿਰਮਾਣ ਦੇ ਲਈ ਜੋ ਵੀ ਹੋਰ ਕਾਰਜ ਹੋਣਗੇ, ਉਹ ਸਾਰੇ ਪੂਰੇ ਕਰਨਗੇ। ਉਹਨਾਂ ਨੇ ਕਿਹਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਜੋ ਉਪਰਾਲੇ ਕੀਤੇ ਜਾ ਰਹੇ ਹਨ, ਮੈਂ ਉਹਨਾਂ ਉਪਰਾਲਿਆਂ ਅਤੇ ਵਾਅਦਿਆਂ ਤੇ ਖਰਾ ਉਤਰਾਂਗਾ। ਜੋ ਕੰਮ ਮੇਰੇ ਅਧੀਨ ਨੇ, ਉਹ ਮੈਂ ਸਾਰੇ ਕਰਕੇ ਰਹਾਂਗਾ। ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਉਣ ਦੇਵਾਂਗਾ। ਇਸ ਮੌਕੇ ਤੇ ਵਿਧਾਇਕ ਹੈਪੀ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਤੁਸੀਂ ਆਪ ਹੀ ਦੇਖੋ ਸੁਣੋ।
ਤੁਹਾਡਾ ਵੀ ਪੱਕਾ ਹੀ ਸਵਾਲ ਹੈ।
ਚਲੋ, ਅ, ਸਭ ਤੋਂ ਪਹਿਲਾਂ ਬਹੁਤ-ਬਹੁਤ ਮੁਬਾਰਕਬਾਦ ਆ ਬਸੀ ਪਠਾਣਾ ਸ਼ਹਿਰ ਦੇ ਅ, ਲੋਕਾਂ ਨੂੰ, ਬਸੀ ਪਠਾਣਾ ਸ਼ਹਿਰ ਨੂੰ। ਇਹ ਸਾਡੇ ਦਾਣਾ ਮੰਡੀ ਪੁਰਾਣੀ ਇੱਥੇ ਹੁੰਦੀ ਹੈ ਸੀ, ਹੁਣ ਵੀ ਅ, ਬਹੁਤ ਸਾਰੇ ਸਾਡੇ ਆੜ੍ਹਤੀ ਸਾਹਿਬਾਨਾਂ ਦੀਆਂ ਦੁਕਾਨਾਂ ਨੇ ਤੇ ਇਹ ਸਾਡੀ ਮਾਰਕੀਟ ਜਿਹੜੀ ਆ, ਇਹ ਕੋਈ ਸਮਿਆਂ ਦੇ ਵਿੱਚ ਬਹੁਤ ਰੌਣਕ ਵਾਲੀ ਮਾਰਕੀਟ ਹੋਇਆ ਕਰਦੀ ਸੀ। ਸੋ ਅ, ਰਸਤੇ ਖਰਾਬ ਹੋਣ ਕਰਕੇ, ਪੱਟ ਪਟਈਆ ਹੋਣ ਕਰਕੇ ਬਹੁਤ ਲੋਕਾਂ ਦੀ ਆਵਾਜਾਈ ਜਿਹੜੀ ਆ ਉਹ ਘਟੀ ਆ। ਸੋ ਅੱਜ ਇੱਕ ਅ, ਜਿਵੇਂ ਸ਼ਹਿਰ ਦੇ ਵਿੱਚ ਅਸੀਂ ਹਰ ਰੋਜ਼ ਨਵੀਂ ਕਿਤੇ ਨਾ ਕਿਤੇ ਕੋਈ ਉਦਘਾਟਨ ਕਰਦੇ ਹਾਂ, ਹਰ ਰੋਜ਼ ਨਵਾਂ ਕੋਈ ਨਾ ਕੰਮ ਕਰਦੇ ਹਾਂ। ਇਸ ਗਲੀ ਦਾ ਉਦਘਾਟਨ ਜਿਹੜਾ ਅੱਜ ਕੀਤਾ ਗਿਆ ਸਾਰੀ ਸੰਗਤ ਵੱਲੋਂ, ਸ਼ਹਿਰ ਵਾਸੀਆਂ ਵੱਲੋਂ। ਤੇ ਅ, ਜਿਹੜੀ ਲੋਕ ਟਾਇਲ ਇੱਥੇ ਲੱਗ ਕੇ ਬਹੁਤ ਸੋਹਣੀ ਗਲੀ ਜਿਹੜੀ ਆ ਉਹ ਬਣਾ ਦੇਣੀ ਹੈ, ਰਸਤਾ ਬਣਾਉਣਾ। ਤੇ ਇੱਕ ਮੈਂ ਖਾਸੀਅਤ ਦੱਸੂਗਾ, ਵਾਲ ਟੂ ਵਾਲ ਬਣਨੀ ਹੈ, ਕੰਧ ਤੋਂ ਉੱਧਰਲੀ ਕੰਧ ਤੱਕ, ਮਤਲਬ ਬਹੁਤ ਚੌੜੀ ਤੇ ਖੁੱਲ੍ਹੀ ਬਣ ਜਾਣੀ ਹੈ। ਤੇ ਮੇਰੀ ਇੱਕ ਹੋਰ ਬੇਨਤੀ ਹੈ, ਜੇ ਕਨੈਕਸ਼ਨ ਕਿਸੇ ਨੇ ਲੈਣਾ ਹੈਗਾ ਇੱਥੇ ਨਾਲ ਸੀਵਰੇਜ ਦਾ ਤਾਂ ਨਾਲ ਦੀ ਨਾਲ ਲੈ ਲੈਣਗੇ। ਸੋ ਇਹ ਸ਼ਹਿਰ ਦੇ ਨਾਲ ਕੀਤਾ ਹੋਇਆ ਅਸੀਂ ਆਪਣਾ ਵਾਅਦਾ ਜਿਹੜਾ ਉਹ ਪੂਰਾ ਕਰਦੇ ਹਾਂ ਕਿ ਸ਼ਹਿਰ ਦੇ ਵਿੱਚ ਕੋਈ ਰਸਤਾ ਜਿਹੜਾ ਆ ਉਹ ਕੱਚਾ ਨਹੀਂ ਰਹਿਣ ਦੇਵਾਂਗੇ। ਅ, ਜਿਹੜਾ ਟੁੱਟਿਆ ਫੁੱਟਿਆ ਹੈਗਾ ਉਹਨੂੰ ਵੀ ਸਹੀ ਕਰਾਂਗੇ ਤੇ ਅਮ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜਾ ਅ, ਰਸਤਿਆਂ ਦਾ ਉਦਘਾਟਨ ਵੀ ਕਰਾਂਗੇ ਤੇ ਕੰਮ ਵੀ ਕਰਾਂਗੇ ਤੇ ਉਹਨਾਂ ਨੂੰ ਸਿਰੇ ਵੀ ਚੜਾਵਾਂਗੇ। ਤੇ ਬਹੁਤ ਅ, ਵਧੀਆ ਤਰੀਕੇ ਨਾਲ ਸਾਡਾ ਬਣਾਇਆ ਜਾ ਰਿਹਾ ਰਸਤਾ। ਮੈਂ ਇੱਥੇ ਜਿਹੜੇ ਸਾਡੇ ਸਾਥੀ ਦੁਕਾਨਦਾਰ ਸਾਡੇ ਹੈਗੇ ਨੇ, ਸਾਡੇ ਹੋਰ ਵੀ ਸਾਥੀ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਭਾਈ ਆਪਣਾ ਘਰ ਦਾ ਕੰਮ ਹੈ ਇਹ, ਤੁਸੀਂ ਵੀ ਦੇਖ ਕੇ ਨਾਲ ਕੋਲ ਖੜ੍ਹ ਕੇ ਬਣਵਾਉਣਾ। ਜੇ ਕੋਈ ਕਮੀ ਪੇਸ਼ੀ ਆ, ਕਈ ਵਾਰੀ ਰਹਿ ਜਾਂਦੀ ਆ, ਆਪਾਂ ਉਹਨੂੰ ਰੋਕ ਕੇ ਉਹਨੂੰ ਸਹੀ ਕਰਾਈਏ। ਬਾਰ-ਬਾਰ ਪੱਟ ਪਟਾ ਜਿਹੜਾ ਉਹ ਹੋਣਾ ਔਖਾ ਹੈ। ਬਹੁਤ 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 ਧੰਨਵਾਦ ਜੀ।
Aone punjabi TV ਲਈ ਬਸੀ ਪਠਾਣਾ ਤੋਂ ਸਾਹਿਬ ਮੜਕਨ ਦੀ ਰਿਪੋਰਟ।